ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਵੈੜ ਸੇਲ ਕਰਨੀ ਆ ਗੱਭਣ। ਆ ਵੇਖ ਸਕਦੇ ਆ, ਸਾਹੀਵਾਲ ਜਰਸੀ ਕ੍ਰੋਸ ਆ ਜੀ ਤੇ ਟੌਪ ਦੀ ਵੈੜ ਆ। ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਤੇ ਇੱਕ ਬੇਨਤੀ ਇਹ ਆ ਕਿ ਵੀਡੀਓ ਤੋਂ ਕਿਸੇ ਨੇ ਵੀ ਡੰਗਰ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਤਾਂ ਆਪਣੀ ਚੈੱਕ ਤਸੱਲੀ ਥਣ, ਗੱਭਣ ਡੰਗਰ ਥਣ ਡਿੱਪ ਲਿਆ ਕਰੋ ਤੇ ਜਿਹੜਾ ਸੂਇਆ ਡੰਗਰ ਹੁੰਦਾ ਉਹਨੂੰ ਦੋ ਟਾਈਮ ਦੀ ਚੁਆਈ ਕਰਕੇ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਸ ਵੈੜ ਦੀ ਡਿਟੇਲ ਲੈਂਦੇ ਆ। ਬਹੁਤ ਹੀ ਸੋਹਣਾ ਪ੍ਰਿੰਟ ਵੈੜ ਦਾ, ਗੱਲਬਾਤ ਕਰਾਉਂਦੇ ਆ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ, ਤੁਹਾਨੂੰ ਲੋਹੜੀ ਦੀਆਂ ਵਧਾਈਆਂ ਹੋਣ ਜੀ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ ਲੋਹੜੀ ਦੀਆਂ ਸਾਰਿਆਂ ਨੂੰ। ਜਿੰਨੇ ਮੇਰੇ ਸੱਜਣ ਮਿੱਤਰ ਆ YouTube ਤੇ ਵੇਂਹਦੇ ਆ, ਉਹਨਾਂ ਨੂੰ ਵੀ ਬਹੁਤ ਲੱਖਾਂ ਵਧਾਈਆਂ ਹੋਣ ਤੇ ਜਿਹੜੇ ਮੇਰੇ ਚੈਨਲ ਵਾਲੇ ਭਰਾ ਵਾ, ਉਹਨਾਂ ਨੂੰ ਵੀ ਬਹੁਤ ਜ਼ਿਆਦੀਆਂ ਵਧਾਈਆਂ ਹੋਣ, ਕਿਉਂਕਿ ਤੁਸੀਂ ਇੱਕ ਮੰਨ ਲਓ ਵੀ ਠੰਡ 'ਚ ਜਾਂਦੇ ਆ ਵੀਡੀਓ ਬਣਾਉਣ ਘਰਾਂ ਦੇ ਵਿੱਚ।
ਹਾਂਜੀ।
ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟਿਆਂ ਨੂੰ, ਵੱਡਿਆਂ ਨੂੰ, ਜਿੰਨੇ ਬਜ਼ੁਰਗ ਆ, ਜਿਹੜੇ ਮੇਰੇ ਤੋਂ ਛੋਟੇ ਵੀ ਆ, ਜਿਹੜੇ ਸਾਨੂੰ ਪਿਆਰ ਕਰਦੇ ਆ।
ਜੀ।
ਤੇ ਨਾਮ ਮੇਰਾ ਸੋਨੀ ਆ।
ਹਾਂਜੀ।
ਪਿੰਡ ਮੇਰਾ ਭਿੰਡਰ ਆ, ਜ਼ਿਲ੍ਹਾ ਅੰਮ੍ਰਿਤਸਰ ਆ।
ਜੀ।
ਤੇ ਤਹਿਸੀਲ ਬਾਬਾ ਬਕਾਲਾ ਵਾ। ਹਾਈਵੇ ਰੋਡ ਨਹੀਂ ਜਿਹੜਾ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦਾ, ਉਹਦੇ ਤੋਂ 2 ਕਿਲੋਮੀਟਰ ਪਿੰਡ ਹਟਵਾਂ ਵਾ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਭਾਜੀ ਆਪਣਾ।
ਫੋਨ ਨੰਬਰ 9815547787।
ਇੱਕ ਹੀ ਵੈੜ ਸੇਲ ਕਰਨੀ?
ਹਾਂਜੀ, ਇੱਕ ਹੀ ਵੈੜ ਸੇਲ ਕਰਨੀ।
ਠੀਕ ਹੈ ਜੀ, ਆਹ ਵੇਖ ਸਕਦੇ ਆ, ਵੈੜ ਚੈੱਕ ਕਰੋ, ਵੈੜ ਦਿਖਾਉਂਦੇ ਆ ਆਪਾਂ। ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰੋ। ਆਹ ਵੇਖੋ ਜੀ, ਹੈ ਵੀ ਬਿਲਕੁਲ ਠੰਡੀ ਧੀਰੀ ਆ, ਕੋਈ ਮਸਲਾ ਨਹੀਂ ਗਾ। ਆਹ ਵੇਖੋ, ਬਿਲਕੁਲ ਠੰਡੀ ਧੀਰੀ ਆ। ਥਣ ਥੁਣ ਚੈੱਕ ਕਰ ਲਓ ਇੱਕ ਵਾਰ। ਆਹ ਵੇਖੋ।
ਥਣ ਵੇਖੋ ਜੀ।
ਆਹ ਵੇਖੋ ਜੀ, ਥਣ ਚੈੱਕ ਕਰੋ, ਹਵਾਨਾ। ਭਾਜੀ, ਦਿਨ ਕਿੰਨੇ ਲੈ ਜੂਗੀ ਇਹ?
ਦਿਨ ਭਾਜੀ ਘਰ ਵਾਲੇ ਦੇ ਦੱਸਣ ਦੇ ਦੌਰਾਨ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਅੱਛਾ, 20 ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ।
ਠੀਕ ਹੈ, ਸੂਆ ਕਿੰਨਵਾਂ ਇਹਦਾ ਜੀ?
ਸੂਆ ਦੂਜਾ ਜੀ।
ਠੀਕ ਹੈ ਜੀ, ਪਹਿਲੇ ਸੂਏ ਦੁੱਧ ਕਿੰਨਾ ਚਵਾਇਆ ਨੇ?
ਪਹਿਲੇ ਸੂਏ ਦੁੱਧ ਨੇ ਚਵਾਇਆ ਜੀ 12 ਕੁ ਲੀਟਰ।
ਠੀਕ ਹੈ ਜੀ, ਤੇ ਅੱਜ ਲੋਹੜੀ ਤੇ ਗਿਫਟ ਹੀ ਦੇਣਾ ਫੇਰ?
ਹਾਂਜੀ, ਗਿਫਟ ਹੀ ਦੇਣਾ।
ਠੀਕ ਹੈ ਜੀ, ਠੀਕ।
ਲੋਹੜੀ ਤੇ ਕਰਾਂਗੇ ਆਪਾਂ ਮਾਣ ਤਾਣ, ਮੁੱਲ ਉਹ ਕਰ ਦੇਣਾ ਵੀ ਦੇਣ ਲੈਣ ਵਾਲਾ ਹੀ।
ਠੀਕ ਹੈ ਜੀ, ਠੀਕ ਹੈ।
ਹੌਲਾ ਜਿਹਾ ਮੁੱਲ ਕਰ ਦੇਣਾ, ਜਿੰਨਾ ਕੁ ਦੁੱਧ ਆ। ਅਗਲੇ ਨੇ ਜੇ 12 ਲੀਟਰ ਪਿਛਲੇ ਸਾਲ ਦੀ ਗਰੰਟੀ ਦਿੱਤੀ ਆ, ਆਪਾਂ ਵੀ 12 ਦੀ, ਆਪਾਂ ਇਹ ਕਰ ਜੇ 14, ਇਹ ਕਰ ਜੇ 15।
ਹਾਂ। ਹਾਂਜੀ।
ਆਪਾਂ ਵੀ ਆਸ 12 ਦੀ ਕਰਦੇ ਆ।
ਮੁੱਲ ਤੁਸੀਂ ਓਨਾ ਕਰਨਾ ਵਾ, ਭਾਵੇਂ 12 ਦਵੇ ਤੇ ਭਾਵੇਂ 14 ਦਵੇ।
ਹਾਂਜੀ, ਆਪਾਂ ਮੁੱਲ ਹੀ ਓਨਾ ਕੁ ਕਰ ਦੇਣਾ।
ਹਾਂਜੀ।
ਲੋਕੀ 25-25 ਹਜ਼ਾਰ ਤੇ ਤੋਕੜਾਂ ਵੇਚ ਜਾਂਦੇ ਆ ਤੇ।
ਜੀ, ਜੀ, ਜੀ।
ਹਾਂਜੀ।
ਤੇ ਇਹਨੇ ਹਾਂਜੀ, ਹਾਂਜੀ।
ਮੰਨ ਲਓ ਸਾਹਮਣੇ ਬੱਚਾ ਦੇਣਾ। ਇਹ ਨਹੀਂ ਕਿਸਮਤ ਆ, ਵੱਛੀ ਦੇਣੀ ਕਿ ਵੱਛਾ ਦੇਣਾ।
ਆ ਜੇ ਵੱਛੀ ਦੇ ਤੀ ਤੇ ਦੁੱਗਣੀ ਹੋ ਜਾਣੀ ਹੈ। ਤੇ ਇਹਨੂੰ ਤੋਰੀਏ ਖੋਲ੍ਹ ਕੇ। ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਵੇਖੋ ਜੀ, ਕੱਦ ਕਾਠ ਵੈੜ ਦਾ ਬਹੁਤ ਹੀ ਸੋਹਣਾ ਵਾ।
ਆਹ ਵੇਖੋ, ਹਵਾਨਾ ਬੜਾ ਸੋਹਣਾ ਵਾ। ਇਹ ਆ ਕਿ ਸੋਹਣੀ ਤਿਆਰ ਹੋਊਗੀ ਜਦੋਂ ਤਿਆਰ ਹੋਊਗੀ। ਆਹ ਵੇਖ ਸਕਦੇ ਆ, ਕੋਈ ਮਸਲਾ ਨਹੀਂਗਾ ਵੀ ਲੱਤਾਂ ਮਾਰੂਗੀ ਜਾਂ ਇਦਾਂ ਵਾ, ਠੰਡੀ ਧੀਰੀ ਆ।
ਠੰਡੀ ਆ ਜੀ, ਇਹ ਨਹੀਂ ਆ ਵੀ।
ਬਾਕੀ ਇਹਨਾਂ ਵੈੜਾਂ ਦੀ ਫੈਂਟ ਵੀ ਬਹੁਤ ਚੰਗੀ ਆਉਂਦੀ ਆ। ਆਹ ਵੇਖੋ ਜੀ, ਪ੍ਰਿੰਟ ਬਹੁਤ ਸੋਹਣਾ ਵਾ। ਬਾਕੀ ਇਹਨਾਂ ਵੈੜਾਂ ਦੀ ਫੈਂਟ ਬਹੁਤ ਸੋਹਣੀ ਆਉਂਦੀ ਆ, ਪੂਰੀ ਕਾਇਮ ਆ, ਤਗੜੀ ਆ, ਨਿੱਗਰ। ਇਹ ਆ ਕਿ ਥੋੜਾ ਸਾਡੇ ਤੋਂ ਡਰਦੀ ਆ। ਆਹ ਵੇਖ ਸਕਦੇ ਆ। ਬਾਕੀ ਇਹ ਆ ਕਿ ਲਹੂ ਵਾਲੀ ਆ, ਪੂਰੀ ਨਿੱਗਰ ਆ, ਲਿੱਸੀ ਲੁੱਸੀ ਨਹੀਂ ਗੀ ਤੇ ਦੁੱਧ ਵੀ ਚੰਗਾ ਚਵਾਊਗੀ। ਤੇ ਦਿਨ ਪੂਰਿਆਂ ਦੇ ਸੂਪੂਗੀ ਕਿ ਭਾਜੀ ਲੈ ਜੂਗੀ ਵੱਧ?
ਭਾਜੀ, ਕੁਛ ਚੀਜ਼ਾਂ ਹੁੰਦੀਆਂ ਵਾ ਬੰਦੇ ਦੇ ਹੱਥ ਵੱਸ ਨਹੀਂ ਆ।
ਹਾਂਜੀ।
ਤੇ ਜੇ ਬੰਦੇ ਦਾ ਹੱਥ ਵੱਸ ਹੋਵੇ, ਬੰਦਾ ਤੇ ਅੱਜ ਮੀਂਹ ਪਵਾ ਦੇ ਸੁੱਚ ਦੱਬ ਕੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਇਹ ਚੀਜ਼ਾਂ ਕੁਦਰਤ ਦੇ ਹੱਥ ਵੱਸ।
ਜੀ ਜੀ ਜੀ।
ਅਗਲਿਆਂ ਘਰ ਵਾਲਿਆਂ 20 ਤਰੀਕ ਦੇ ਦਿਨ ਦੱਸੇ ਆ।
ਹਾਂਜੀ।
ਇਹ ਗੱਲ ਦਾ ਪਤਾ ਨਹੀਂ 2-4 ਦਿਨ ਉੱਤੇ ਲੈ ਜੇ।
ਹਾਂਜੀ।
ਕਿਉਂ ਇਹ ਗੱਲ ਤਾਂ ਬੋਲਦਾ ਵਾਂ, ਵੀਰ ਕਈ ਵਾਰੀ ਇੱਕ ਦਿਨ ਉੱਤੇ ਲਾ ਜਾਣ, ਚੁੱਕ ਫੋਨ ਲਾ ਦਿੰਦੇ ਆ।
ਜੀ ਜੀ ਜੀ।
ਤੇ ਬਾਕੀ ਨਾ ਇਹ ਚੀਜ਼ ਦਾ ਖਿਆਲ ਰੱਖਿਆ ਕਰੋ।
ਹਾਂਜੀ।
ਕਿਸੇ ਵੀ ਚੈਨਲ ਤੋਂ ਮਤਲਬ ਡੰਗਰ ਖਰੀਦਣਾ ਵਾ, ਕਿ ਉਹ ਦੁਕਾਨਦਾਰ ਨੇ ਤੇ ਆਪਣੀ ਜਿੱਦਾਂ ਨਹੀਂ ਆਪਾਂ ਦੁਕਾਨ ਤੇ ਚੱਲ ਜਾਈਏ, ਉਹਨੇ ਆਪਣੀ ਚੀਜ਼ ਦੀ ਸਿਫਤ ਕਰਨੀ ਕਰਨੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਹੁਣ ਤੁਸੀਂ ਵੇਖਣਾ ਵਾ ਵੀ ਸਿਫਤ ਕਰਨ ਵਾਲੀ ਚੀਜ਼ ਆ ਕਿ ਨਹੀਂ, ਆਪਣੀ ਸਮਝ ਨਾਲ ਲੈਣਾ ਵਾ।
ਜੀ। ਬਿਲਕੁਲ ਜੀ।
ਫੇਰ ਜੀ ਆ ਵੀ ਆਪਾਂ ਦੂਸਰੇ ਨੂੰ ਕਹਿਣਾ ਜਾਂ ਕੁਛ ਵੀ ਕਹਿਣਾ ਵਾ, ਉਹਨੇ ਮਾੜਾ ਦੇਤਾ। ਜੇ ਅੱਜ ਸਾਡੀਆਂ ਕਿਸੇ ਕੋਲ ਕੋਈ ਗੱਲਾਂ ਕਰੂਗਾ, ਮੰਨ ਲਓ ਕਿਸੇ ਕੋ ਕਰੂਗਾ, ਤੇ ਜਿਹਦੇ ਕੋ ਅੱਜ ਕਰਨ ਲਿਆ ਨਾ ਉਹ, ਜਾਂ ਮੇਰੇ ਕੋਲ ਕਿਸੇ ਦੀਆਂ ਕਰਦਾ, ਭਲਕੇ ਮੇਰੀਆਂ ਵੀ ਕਿਸੇ ਕੋਲ ਕਿਸੇ ਨੇ ਕਰਨੀਆਂ।
ਬਿਲਕੁਲ ਜੀ, ਬਿਲਕੁਲ।
ਤੇ ਆਪਣੀ ਸਮਝ ਨਾਲ ਲਿਆ ਕਰੋ, ਇਹ ਨਾ ਸੋਚਿਆ ਕਰੋ ਵੀ ਅਗਲਾ ਯਕੀਨ ਕਰਦਾ ਜਾਂ ਕੁਛ ਵੀ ਆ।
ਜੀ।
ਤੇ ਬਾਕੀ ਇਹ ਵੀ ਘਰਾਂ ਚੋਂ ਹੀ ਆਈਆਂ ਹੁੰਦੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਤੇ ਇੱਕ ਮਤਲਬ ਵੀ ਦੋ ਤਿੰਨ ਇੱਕ ਜਰੀਆ ਬਣ ਜਾਂਦੇ ਆ।
ਜੀ ਜੀ ਜੀ।
ਤੇ ਕਿਤੋਂ ਵੀ ਡੰਗਰ ਲੈਣਾ ਵਾ ਦੋ ਟਾਈਮ ਜਾਂ ਕੁਛ ਵੀ ਆ, ਕਿਉਂਕਿ ਇਹ ਚੀਜ਼ ਆ ਸਾਹ ਵਾਲੀ।
ਹਾਂਜੀ।
ਸਾਹਾਂ ਦਾ ਤੇ ਆਪਣਾ ਭਰੋਸਾ ਨਹੀਂ, ਆਪਾਂ ਗਰੰਟੀਆਂ ਵੀਰ ਕਈ ਮਤਲਬ ਪਿੱਛੇ ਦੀ ਵੀ ਥਣਾਂ ਦੀ ਵੀ ਮੇਰੇ ਘਰ ਆ ਕੇ ਤਿੱਪ ਕੇ ਥਣ ਖੜਨ, ਕਿਉਂਕਿ ਮੈਂ ਜਿਹਦੇ ਘਰੋਂ ਲਿਆਂਦੀ ਆ ਤਿੱਪ ਕੇ ਲਿਆਂਦੀ ਆ।
ਹਾਂਜੀ।
ਕਿਉਂਕਿ ਇਹ ਜਾ ਕੇ ਕਈ ਚੀਜ਼ਾਂ ਹੋ ਜਾਂਦੀਆਂ, ਕਈ ਵਾਰੀ ਜਗ੍ਹਾ ਉਦਾਂ ਦੀ ਹੁੰਦੀ, ਕੋਈ ਵਾਰੀ ਥਣ 'ਚ ਕੋਈ ਖਰਾਬੀ ਆ ਜੇ, ਫੇਰ ਬੰਦੇ ਕਹਿੰਦੇ ਤਿੱਲੜ ਦੇਤੀ ਫਲਾਣੇ ਨੇ ਸਾਨੂੰ ਮੱਝ, ਸਾਨੂੰ ਢੀਂਗੜੇ ਨੇ ਤਿੱਲੜ ਦੇਤੀ।
ਹਾਂਜੀ। ਹਾਂ।
ਤੇ ਇਹ ਕਰਕੇ ਆਪਣਾ ਥਣ ਪਾਸ ਕਰ ਲਿਆ ਕਰੋ, ਕਿਉਂਕਿ ਸੂਣ ਵਾਲੇ ਪਤਾ ਗੱਲ ਕੀ ਆ, ਸਾਡੇ ਕੋਲ ਵੀ ਹੁਣ ਡੰਗਰ ਕਈ ਵਾਰੀ ਘਰ ਵਾਲਿਆਂ ਕੋਲ ਵੀ ਆ, ਚੰਗਾ ਭਲਾ ਪਹਿਲੇ ਸੂਏ ਡੰਗਰ ਦੁੱਧ ਦਿੰਦਾ ਹੁੰਦਾ, ਅਗਲੇ ਸੂਏ ਉਹ ਮੰਨ ਲਓ ਵੀ ਕੰਮ ਖਰਾਬ ਹੋ ਜਾਂਦਾ।
ਹਾਂ। ਬਿਲਕੁਲ ਚੈੱਕ ਕਰ ਲਓ। ਹਾਂਜੀ।
ਇਹ ਕਰਕੇ ਚੈੱਕ ਕਰਕੇ ਤਿੱਪ ਕੇ, ਕਿਉਂਕਿ ਆਪਾਂ ਐਵੇਂ ਆਖੀਏ ਵੀ ਗਰੰਟੀਆਂ, ਇਹਨਾਂ ਚੀਜ਼ਾਂ ਦੀਆਂ ਗਰੰਟੀਆਂ ਕੋਈ ਨਹੀਂ ਦੇਣ ਵਾਲੇ ਦੇਈ ਜਾਂਦੇ, ਚਲੋ ਦੇਈ ਜਾਣ।
ਬਿਲਕੁਲ ਚੈੱਕ ਕਰ ਲਓ। ਠੀਕ ਹੈ।
ਤੇ ਆਪਾਂ ਭਾਅ ਇਹਦਾ ਛੋਟਾ ਜਿਹਾ ਕਰਨਾ, ਮੁੱਲ ਇਹਦਾ 40,000 ਤੇ 38,000 ਦੀ ਵੈੜ ਦੇਣੀ ਆ।
ਕਿੰਨਾ ਕਰਨਾ ਜੀ? ਹਾਂਜੀ। ਉਹ 'ਚੋਂ ਮੌਕੇ ਛੋਟ ਛੂਟ ਹੋ ਜੂ।
ਛੋੜ ਛੱਪਾ ਹੀ ਹੋਣਾ ਵਾ। ਮੈਂ ਐਵੇਂ ਵੀਰ ਮੰਨ ਲਓ ਵੀ ਗੱਲ ਤਾਂ ਦੱਸੀ ਆ ਵੀ ਐਵੇਂ ਜਿੱਦ ਕਰੀਏ ਵੀਰ ਮੈਂ ਸਲਾਹ ਕਰਦਾ ਮੈਂ ਇੰਨੇ ਦੀ ਲੈ ਲਾ, ਕਿਉਂਕਿ ਰੇਟ ਜਦੋਂ ਦੱਸਿਆ ਹੁੰਦਾ ਨਾ ਉਦੋਂ ਸਲਾਮਾਂ ਵੀਡੀਓ ਦੋ ਚਾਰ ਵਾਰੀ ਵਿਖਾ ਕੇ ਕਰ ਲਿਆ ਕਰੋ ਘਰੇ।
ਠੀਕ ਹੈ।
ਵੀ ਵੀਰ ਨੇ ਛੋੜ ਛਾੜ ਹੀ ਕਰਨੀ ਆ, ਵੀ ਜ਼ਿਆਦਾ ਨਾ ਜੇ ਆਖੇ ਵੀ 3000 ਡਾ ਦਈਏ, ਇੰਨਾ ਡਾ ਦਈਏ, ਆਪਾਂ ਮਤਲਬ ਵੀ ਓਨਾ ਕੀ।
ਠੀਕ ਹੈ ਜੀ।
ਇਹ ਆਪਣੀ ਸਮਝਣਾ, ਆਪਾਂ 12 ਲੀਟਰਾਂ ਨੇ ਘਰ ਵਾਲੇ 12 ਪਿਛਲੇ ਸੂਏ ਦਾ ਕਹਿੰਦੇ ਆਪਾਂ ਕਹਿੰਦੇ ਵੀ ਜਿਹੜੇ ਹਿਸਾਬ ਨਾਲ ਸਾਹੀਵਾਲ ਜਰਸੀ ਕ੍ਰੋਸ ਆ, ਜੇ 12 ਲੀਟਰ ਵੀ ਦਈ ਜਾਵੇ ਤੇ ਮੱਝ ਦੇ ਬਰਾਬਰ ਆ।
ਮੱਝ ਦੇ ਬਰਾਬਰ ਆ ਜੀ।
ਕਿਉਂਕਿ ਇਹਦੀ ਫੈਂਟ 6 ਫੈਂਟ ਆਈ ਜਾਂਦੀ ਆ।
ਠੀਕ ਹੈ ਜੀ। ਤੇ ਵੀਰ ਨੂੰ ਫੋਨ ਕਰ ਲਿਓ, ਬਹੁਤ ਹੀ ਸੋਹਣੀ ਵੈੜ ਆ। ਆ ਵੇਖ ਸਕਦੇ ਥਣ ਥੁਣ ਬਹੁਤ ਹੀ ਪਿਆਰਾ ਲੱਗਾ ਕਰਮ ਵਾਲੀ ਨੂੰ।
ਕਿਉਂਕਿ ਅਸੀਂ ਤੇ ਸਿਫਤ ਕਰਨੀ ਹੀ ਕਰਨੀ ਆ।
ਹਾਂਜੀ।
ਕਿਉਂਕਿ ਸਾਰੇ ਕਰਦੇ, ਜੇ ਅਸੀਂ ਸਿਫਤ ਨਾ ਕਰੀਏ ਤੇ ਫੇਰ ਵੀਰ ਕਹਿੰਦੇ ਤੁਸੀਂ ਦੱਸਦੇ ਕੁਝ ਨਹੀਂ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਹਰ ਕਿਸੇ ਨੇ ਕਰਨੀ ਜਦੋਂ ਚੀਜ਼ ਵੇਚਣੀ ਆ।
ਠੀਕ ਹੈ ਜੀ। ਕਰਨੀ ਭਾਈ ਕੋਈ ਗੱਲਬਾਤ?
ਨਹੀਂ, ਗੱਲਾਂ ਤੇ ਬਹੁਤ ਆ, ਫਿਰ ਜਿਆਦਾ ਵੀਡੀਓ ਜੋ ਵੱਡੀ ਹੋ ਜਾਂਦੀ ਆ ਨਾ।
ਠੀਕ ਹੈ ਜੀ। ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ।
ਇਹ ਤੋਹਫਾ ਹੀ ਆ ਇੱਕ ਲੋਹੜੀ ਦਾ ਤੋਹਫਾ ਹੀ।
ਹਾਂਜੀ, ਤੇ ਮੁੱਲ ਬਿਲਕੁਲ ਜਾਇਜ਼ ਕੀਤਾ, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।